ਈਸਾਈ, ਉਹਨਾਂ ਨੂੰ ਅੱਗੇ ਛੋਟੇ ਛੋਟੇ ਪੜਾਅ ਬਣਾ ਕੇ ਦਿੱਤੇ ਤੇ ਉਹੀ ਪੜਾਅ ਵੀ ਤਾਂ ਕਿ ਰੋਜ਼ ਦਾ ਨਿਤਾ ਪ੍ਰਤੀ ਹਿੰਦੂ, ਮੁਸਲਮ, ਈਸਾਈ, ਜੈਨੀ, ਬੋਧੀ ਸਭ ਨੂੰ ਤੁਸੀਂ ਦ੍ਰਿੜ ਕਰਾਉਣਾ ਹੈ ਕਿ ਆਪਾਂ ਸਾਰੇ ਇਸ ਬਗਾਨੇ ਦੇਸ਼ ਦੇ ਵਿੱਚ ਆਏ ਹਾਂ ਤੇ ਆਪਾਂ ਸਾਰਿਆਂ ਨੇ ਪੁੱਠਾ ਜਾਣਾ ਹੈ। ਸਵਾਸਾਂ ਦਾ ਧਨ ਪਤਾ ਨਹੀਂ ਕਦੋਂ ਖਤਮ ਹੋ ਜਾਣਾ ਹੈ ਤੇ ਆਪਾਂ ਇੱਥੋਂ ਵਾਪਸ ਚੱਲੀਏ। ਉਹ ਨਾਮ ਦੀ ਇਹਨਾਂ ਨੂੰ ਦ੍ਰਿੜਤਾ ਕਰਾਓ ਵੀ ਜਾਣਾ ਕਿਵੇਂ, ਧਿਆਨ ਦੁਆਰਾ, ਤੇ ਧਿਆਨ ਰੱਖਣਾ ਕਿਹਦੇ ਵਿੱਚ ਹੈ? ਨਾਮ ਵਿੱਚ। ਧਿਆਨ ਰੱਖਣਾ ਕਿਹਦੇ ਵਿੱਚ ਹੈ? ਜੋਤ ਵਿੱਚ। ਧਿਆਨ ਰੱਖਣਾ ਕਿਹਦੇ ਵਿੱਚ ਹੈ? ਗੁਰਮੰਤਰ ਵਿੱਚ। ਤੇ ਇਹ ਸੰਸਾਰ ਨੂੰ ਤੁਸੀਂ ਦ੍ਰਿੜ ਕਰਾਓ, ਕਿਉਂਕਿ ਜੇ ਚਾਹੇ ਵੈਸਟ ਦੇ ਵਿੱਚ ਅੰਗਰੇਜ਼ ਰਹਿੰਦੇ ਨੇ, ਉਹ ਵੀ ਸਾਡੇ ਭਰਾ ਨੇ, ਚਾਹੇ ਅਰਬ ਦੇ ਵਿੱਚ ਅਫਗਾਨੀ ਲੋਕ ਰਹਿੰਦੇ ਆ, ਮੁਸਲਮਾਨ ਰਹਿੰਦੇ ਆ, ਉਹ ਵੀ ਸਾਡੇ ਭਰਾ ਨੇ, ਚਾਹੇ ਗੰਗਾ ਪਾਰ ਤੋਂ ਸਾਰੀ ਹਿੰਦੂ ਸਨਾਤਨੀ ਰਹਿੰਦੇ, ਉਹ ਵੀ ਸਾਡੇ ਭਰਾ ਨੇ, ਤੇ ਚਾਹੇ ਜਿੰਨੀਆਂ ਵੀ ਜਾਤਾਂ ਮਜ਼ਹਬ ਨੇ, ਚਾਹੇ ਚੀਨੇ ਆ, ਚਾਹੇ ਜਾਪਾਨੀ ਆ, ਚਾਹੇ ਕੋਈ ਵੀ, ਇਹ ਸਾਡੇ ਸਾਰੇ ਭਰਾ ਨੇ। ਤੇ ਤੁਸੀਂ ਕੱਢ ਕੇ ਲਿਆਓ, ਮੈਂ ਵੇਖਾਂਗਾ ਕਿੰਨੇ ਕੁ ਕੱਢ ਕੇ ਲਿਆਉਂਦੇ ਜੇ ਉੱਥੋਂ। ਇੱਥੇ ਹੁਣ ਬੁਰਾ ਹਾਲ ਹੋਇਆ ਪਿਆ, ਕੋਈ ਲੱਚਰਤਾ ਕਰ ਰਿਹਾ, ਕੋਈ ਨਸ਼ੇ ਪੀ ਰਿਹਾ, ਕੋਈ ਤੁਸੀਂ ਵੇਖੋ ਅੱਠ ਨੌ ਸੌ ਕਰੋੜ ਦੀ ਆਬਾਦੀ ਹੈ ਤੇ ਸਾਡੇ ਭਰਾਵਾਂ ਦਾ ਕੀ ਹਾਲ ਹੋਇਆ ਪਿਆ। ਹੁਣ ਉਹਦੇ ਵਿੱਚ ਕੀ ਹੋਇਆ ਕਿ ਦੁਬਿਧਾ ਬਣਾ ਦਿੱਤੀ ਕਾਲ ਨੇ, ਕਿਉਂਕਿ ਕਾਲ ਨੂੰ ਪਤਾ ਸੀ ਵੀ ਤਿੰਨ ਯੁੱਗ ਹੋ ਗਏ ਨੇ, ਇਹਨਾਂ ਨੂੰ ਮੈਂ ਮੂਰਖ ਬਣਾਇਆ ਹੋਇਆ, ਬੜੇ ਪਾਪਾਂ ਦੇ ਭੰਡਾਰੇ ਇਹਨਾਂ ਦੇ ਉੱਪਰ ਜੁੜ ਗਏ ਨੇ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤਜੁਗ ਪਰਮਹੰਸ ਵਿਚਾਰੀ। ਸਤਜੁਗ ਵਿੱਚ ਸਾਨੂੰ ਸਾਰਿਆਂ ਨੂੰ ਪਰਮਹੰਸ ਬ੍ਰਹਮ ਗਿਆਨੀ ਬਣਾ ਕੇ ਭੇਜਿਆ ਸੀਗਾ, ਸਭ ਕੋਈ ਸੱਚ ਸਮਾਵੈ। ਸਤਜੁਗ ਦੇ ਵਿੱਚ ਸਾਰੇ ਹੀ ਸੱਚ ਦੇ ਵਿੱਚੋਂ ਆਉਂਦੇ ਤੇ ਸੱਚ ਦੇ ਵਿੱਚ ਜਾਂਦੇ ਸੀ, ਪਰ ਜਿਵੇਂ ਜਿਵੇਂ ਹੌਲੀ ਹੌਲੀ ਕਾਲ ਨੇ ਦੁਬਿਧਾ ਪਾਈ, ਸਤਜੁਗ ਪਰਮਹੰਸ ਵਿਚਾਰੀ, ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਹਉਮੈ ਦਾ ਜ਼ੋਰ ਵੱਧਦਾ ਗਿਆ ਤਾਂ ਜਦੋਂ ਬ੍ਰਹਮ ਦਾ ਭੇਤ ਇੱਥੇ ਚੱਲਣ ਲੱਗਾ ਤੇ ਕਾਲ ਨੇ ਉਹਦੇ ਵਿੱਚ ਕੁਝ ਜੀਵ ਖਰੀਦ ਕੇ ਉਹਨਾਂ ਦੇ ਮਨਾਂ 'ਚ ਭਰਮ ਪੈਦਾ ਕਰਕੇ ਉਹ ਬ੍ਰਹਮ ਦੇ ਭੇਤ ਨੂੰ ਰੋਕਣ ਦੀਆਂ ਸਾਜ਼ਿਸ਼ਾਂ ਕੀਤੀਆਂ। ਕਿਉਂਕਿ ਜਿਹੜਾ ਸਿੱਖ ਸੀਗਾ ਉਹ ਗੁਰੂ ਨਾਨਕ ਦੇਵ ਜੀ ਨੇ ਹਿੰਦੁਸਤਾਨ 'ਚੋਂ ਵੀ ਪ੍ਰਗਟ ਕੀਤਾ ਸਿੱਖ, ਮੁਸਲਮਾਨ ਇਲਾਕੇ ਅਰਬ ਦੇ ਵਿੱਚੋਂ ਵੀ ਜਾ ਕੇ ਸਿੱਖ ਪ੍ਰਗਟ ਕੀਤੇ, ਚਾਈਨਾ 'ਚ ਜਾ ਕੇ ਵੀ ਸਿੱਖ ਪ੍ਰਗਟ ਕੀਤੇ। ਸਿੱਖ ਕੌਣ ਸੀ? ਗੁਰਮੁਖ, ਜਿਹੜਾ ਨਾਮ ਨਾਦ ਸੱਚ ਦਾ ਭੇਤ ਮੰਨ ਕੇ ਉਹਦੇ ਉੱਪਰ ਦ੍ਰਿੜ ਹੋ ਜਾਂਦਾ ਸੀ, ਉਹ ਸਿੱਖ ਬਣ ਜਾਂਦਾ ਸੀ। ਤੇ ਸਾਰੀਆਂ ਚੌ ਵਰਨਾਂ ਦੇ ਵਿੱਚੋਂ ਰਸ਼ੀਆ ਵਿੱਚ ਗਏ, ਫਿਲੀਪੀਨੀਆਂ ਦੇ ਵਿੱਚ ਗਏ, ਜਾਪਾਨ ਦੇ ਕੁਛ ਇਲਾਕਿਆਂ ਦੇ ਵਿੱਚ ਗਏ। ਉਹ ਜਿਹੜੀ ਵੀ ਕੌਮ ਮਜ਼ਹਬ ਜਿੱਥੋਂ ਤੱਕ ਵੀ ਉਹਨਾਂ ਦਾ ਹੱਥ ਪਿਆ, ਸੰਜੋਗੀਆਂ ਦੇ ਰਾਹੀਂ, ਕਿਸੇ ਦੇ ਵੀ ਰਾਹੀਂ, ਧਨਾਢ ਬੰਦਿਆਂ ਦੇ ਰਾਹੀਂ, ਅਮੀਰਾਂ ਗਰੀਬਾਂ ਦੇ ਰਾਹੀਂ, ਉਹਨਾਂ ਹੱਥ ਪਾ ਕੇ ਉਹਨੂੰ ਭੇਤ ਦਿੱਤਾ ਵੀ ਇਹ ਤੇਰਾ ਘਰ ਨਹੀਂ, ਆਪਣਾ ਸਾਰਿਆਂ ਦਾ ਘਰ, ਆਪਾਂ ਨਿਜ ਘਰ ਵਾਸੀ ਹਾਂ, ਥਿਰ ਘਰ ਵਾਸੀ ਹਾਂ, ਤੇ ਤੁਸੀਂ ਇੱਥੇ ਕਰਮ ਦੇ ਬੰਧਨਾਂ ਦੇ ਵਿੱਚ ਬੰਧ ਚੁੱਕੇ ਹੋ। ਸਿਮਰਨ ਕਰਕੇ ਸ਼ਬਦ ਗੁਰੂ ਨੂੰ ਪ੍ਰਗਟ ਕਰੋ, ਆਪਦੇ ਮੂਲ ਵਿੱਚ ਸਮਾਓ। ਜਿੱਥੋਂ ਤੱਕ ਗੁਰੂ ਨਾਨਕ ਦੇਵ ਜੀ ਭੇਤ ਦੇ ਸਕਦੇ ਸੀ ਸਾਰੇ ਸੰਸਾਰ ਵਿੱਚ ਉਹਨਾਂ ਨੇ ਦਿੱਤਾ, ਔਰ ਉਹਨਾਂ ਦਾ ਭੇਤ ਕਾਮਯਾਬ ਵੀ ਹੋਇਆ। ਕਾਫੀ ਚਿਰ ਉਹਨਾਂ ਨੇ ਆਪ ਪ੍ਰਚਾਰ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰੀਬਨ ਪੈਂਤੀ ਚਾਲੀ ਸਾਲ ਉਹਨਾਂ ਨੇ ਪ੍ਰਚਾਰ ਕੀਤਾ ਆਪਦੀ ਉਮਰ ਦੇ ਵਿੱਚ, ਕਿਉਂਕਿ ਪਹਿਲੋਂ ਉਹ ਲੋਕਲ ਆਪਦੇ ਪਿੰਡਾਂ ਵਿੱਚ, ਆਪਦੇ ਕਸਬਿਆਂ ਦੇ ਵਿੱਚ ਪ੍ਰਚਾਰ ਕਰਦੇ ਰਹੇ, ਸੰਸਾਰ ਨੇ ਉਹਨਾਂ ਨੂੰ ਮੰਨਿਆ ਨਹੀਂ ਇੰਨਾ। ਤੇ ਫਿਰ ਜਦੋਂ ਵੇਈਂ ਨਦੀ ਦੇ ਵਿੱਚ ਸਮਾਏ ਆ, ਤੱਤਾਂ 'ਚ ਤੱਤ ਉਹਨਾਂ ਨੇ ਮਿਲਾ ਕੇ ਦੁਬਾਰੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਦਰਗਾਹ ਦੇ ਵਿੱਚ ਹਾਜ਼ਰ ਹੋ ਗਏ ਕਿ ਅਸੀਂ ਬਹੁਤ ਭੇਤ ਇਹਨਾਂ ਨੂੰ ਦੇ ਕੇ ਵੇਖਿਆ, ਪਰ ਜੀਵ ਉੱਠਦੇ ਨਹੀਂ, ਬੜੀ ਤ੍ਰੈ ਗੁਣਾਂ ਦੀ ਨੀਂਦ ਵਿੱਚ ਸੁੱਤੇ ਪਏ ਆ, ਤੁਸੀਂ ਸਾਨੂੰ ਇੰਨੇ ਸੁੱਖ ਵਿੱਚੋਂ ਭੇਜਿਆ, ਸਾਡੇ ਤੋਂ ਨਹੀਂ ਇਹ ਕੰਮ ਹੁੰਦਾ, ਤੇ ਸਾਨੂੰ ਤੁਸੀਂ ਇੱਥੇ ਚਰਨਾਂ ਦੇ ਵਿੱਚ ਹੀ ਬਿਠਾਓ, ਅਸੀਂ ਨਹੀਂ ਜਾਣਾ।
ਤੇ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਉਹਨਾਂ ਨੂੰ ਬੜਾ ਪਿਆਰ ਦਾ ਪਲੀਤਾ, ਪ੍ਰੇਮ ਦਾ ਪਲੀਤਾ ਦੇ ਕੇ ਜਨਮ ਸਾਖੀ ਦੇ ਵਿੱਚ, ਜਿੱਥੇ ਫਿਰ ਸਾਰੇ ਬਾਬਾ ਬਾਲਾ ਜੀ ਵਾਲੀ ਜਨਮ ਸਾਖੀ 'ਚੋਂ ਕਹਿੰਦੇ ਵੀ ਗੁਰੂ ਨਾਨਕ ਤੂੰ ਮੇਰਾ ਰੂਪ ਹੈ, ਜੋ ਤੇਰਾ ਬਚਨ ਹੈ ਉਹ ਮੇਰਾ ਬਚਨ ਹੈ, ਜੋ ਤੈਨੂੰ ਮੰਨ ਕੇ ਸ਼ਬਦ ਦੇ ਮਾਰਗ ਤੇ ਚੱਲੇਗਾ ਉਹ ਮੇਰੀ ਮੇਰੀ ਦਰਗਾਹ ਦੇ ਵਿੱਚ ਮੇਰੀ ਮੰਨਣ ਵਾਲਾ ਹੋਵੇਗਾ। ਭਾਵ ਜੋ ਤੇਰੀ ਮੰਨੇਗਾ ਮੈਂ ਸਮਝਾਂਗਾ ਉਹਨੇ ਮੇਰੀ ਮੰਨ ਲਈ, ਜੋ ਤੇਰਾ ਬਚਨ ਕਮਾਏਗਾ ਉਹ ਮੇਰਾ ਬਚਨ ਕਮਾਏਗਾ, ਜੋ ਤੇਰਾ ਬਚਨ ਹੋਏਗਾ ਉਹ ਮੇਰਾ ਹੋਏਗਾ, ਤੂੰ ਮੇਰਾ ਰੂਪ ਹੈ ਤੇ ਮੈਂ ਤੇਰੇ ਵਿੱਚ ਵਸਦਾ। ਇਹ ਉਹਨਾਂ ਨੇ ਨਿਰੰਕਾਰ ਨੇ ਕਹੇ। ਤੇ ਤੂੰ ਮਨ ਦੇ ਵਿੱਚ ਰੋਹ ਨਾ ਲੈ ਕੇ ਆ, ਵੈਰਾਗ ਨਾ ਲੈ ਕੇ ਆ, ਜਾਂ ਇਲਾਕਿਆਂ ਦੇ ਵਿੱਚੋਂ ਬਾਹਰ ਨਿਕਲ, ਗੁਰੂ ਦੀ ਡਿਊਟੀ ਤੇਰੇ ਤੇ ਲਾਵਾਂਗੇ, ਪੂਰੇ ਗੁਰੂ ਦੀ, ਕਿਉਂਕਿ ਉਹ ਇੱਕ ਬਸ਼ਿੰਦਾ ਬਣ ਕੇ ਇੱਥੇ ਆਉਂਦਾ ਹੈ ਤੇ ਪੂਰਾ ਗੁਰੂ ਸ਼ਬਦ ਇੱਥੇ ਆ ਕੇ ਗੁਰਮੁਖਾਂ ਦੇ ਉੱਪਰ ਕਿਰਪਾ ਕਰਦਾ ਹੈ ਤੇ ਗੁਰੂ ਤੇਰੇ ਤੇ ਕਿਰਪਾ ਕਰੇਗਾ, ਤੂੰ ਖੁਦ ਇੱਕ ਗੁਰੂ ਤੇ ਸਤਿਗੁਰ ਦੀ ਸਰੂਪ ਦੇ ਵਿੱਚ ਉੱਥੇ ਪ੍ਰਗਟ ਹੋਏਗਾ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਵਿੱਚੋਂ ਨਿਕਲਣਾ ਸ਼ੁਰੂ ਕੀਤਾ। ਉਹਨਾਂ ਦਾ ਸਾਥ ਜਦੋਂ ਇਲਾਕਿਆਂ ਦੇ ਵਿੱਚੋਂ ਨਿਕਲੇ ਬਹੁਤਿਆਂ ਨੇ ਨਹੀਂ ਦਿੱਤਾ, ਤੇ ਆਪਾਂ ਦੇਖਦੇ ਹਾਂ ਵੀ ਬਾਬਾ ਮਰਦਾਨਾ ਜੀ ਤੇ ਬਾਬਾ ਬਾਲਾ ਜੀ ਉਹ ਹੀ ਉਹਨਾਂ ਦੇ ਨਾਲ ਤੁਰੇ ਸੀਗੇ ਦੋ ਜਣੇ। ਉਵੇਂ ਉਹਨਾਂ ਨੇ ਕਿੰਨੇ ਕਰਤੱਵ ਕੀਤੇ, ਰਿੱਧ ਸਿੱਧ ਵੀ ਪ੍ਰਗਟ ਕਰਕੇ ਦਿਖਾਈ, ਤਤਾਂ ਤਤ ਮਿਲਾ ਕੇ ਦਿਖਾਈ, ਕਾਫੀ ਸੰਗਤ ਹੋ ਵੀ ਗਈ, ਪਰ ਉਹ ਗੱਲ ਨਹੀਂ। ਪਰ ਫਿਰ ਜਦੋਂ ਸਤਿਗੁਰ ਜੀ ਨੇ ਨਿਰੰਕਾਰ ਤੋਂ ਹੁਕਮ ਲੈ ਕੇ ਬਾਹਰ ਪ੍ਰਚਾਰ ਸ਼ੁਰੂ ਕੀਤਾ, ਕਰਦਿਆਂ ਕਰਦਿਆਂ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਜਿਹੜੀ ਆਪਾਂ ਸੁਣਦੇ ਹਾਂ ਇਤਿਹਾਸ ਦੇ ਵਿੱਚ ਘਰੇਲੂ ਦੁਨਿਆਵੀ ਦੁਬਿਧਾ ਬਣ ਗਈ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਖਜ਼ਾਨਾ ਬਖਸ਼ਿਸ਼ ਕੀਤਾ, ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ। ਉਹ ਪੜਾਅ ਕਰਤਾਰਪੁਰ ਸਾਹਿਬ ਤੋਂ ਫਿਰ ਖਡੂਰ ਸਾਹਿਬ ਲਾਉਣਾ ਪਿਆ। ਕਰਤਾਰਪੁਰ ਸਾਹਿਬ ਤੋਂ ਕਰੀਬਨ ਚਾਲੀ ਪੰਜਾਹ ਕਿਲੋਮੀਟਰ ਹੀ ਖਡੂਰ ਸਾਹਿਬ ਪੈਂਦੇ ਨੇ ਬਿਆਸ ਕੰਢੇ ਤੇ, ਉੱਥੇ ਆ ਕੇ ਪੜਾਅ ਲੱਗਾ। ਉਹ ਤੋਂ ਬਾਅਦ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਖਜ਼ਾਨਾ ਆਇਆ ਤੇ ਬਾਬਾ ਦਾਤੂ ਦਾਸੂ ਜੀ ਨੇ ਵਿਰੋਧ ਸ਼ੁਰੂ ਕਰ ਦਿੱਤਾ ਤੇ ਉਹ ਪੜਾਅ ਫਿਰ ਗੋਇੰਦਵਾਲ ਸਾਹਿਬ ਲਾਉਣਾ ਪਿਆ। ਹੈ ਤਾਂ ਨੇੜੇ ਹੀ ਹੈ, ਚਾਰ ਕਿਲੋਮੀਟਰ ਪੰਜ ਕਿਲੋਮੀਟਰ। ਗੋਇੰਦਵਾਲ ਸਾਹਿਬ ਤੋਂ ਫਿਰ ਗਾਂਹ ਜਦੋਂ ਖੇਡ ਚੱਲੀ ਤਾਂ ਫਿਰ ਚੱਕ ਰਾਮਦਾਸਪੁਰ, ਜਿਹੜੀ ਇਹ ਅੰਮ੍ਰਿਤਸਰ ਸਾਹਿਬ ਦੀ ਸਾਰੀ ਜ਼ਮੀਨ ਆਪ ਖਰੀਦੀ ਸੀਗੀ ਮਹਾਰਾਜ ਹੁਣਾਂ ਨੇ, ਇੱਥੇ ਆ ਕੇ ਜਦੋਂ ਸਾਰਾ ਸ਼ਹਿਰ ਵਸਾਇਆ, ਕਾਫੀ ਪ੍ਰਚਾਰ ਕੀਤਾ, ਉੱਥੋਂ ਵੀ ਫਿਰ ਆਪਾਂ ਦੁਬਿਧਾ ਸੁਣਦੇ ਹਾਂ। ਤਰਨਤਾਰਨ ਸਾਹਿਬ ਦੇ ਇਲਾਕਿਆਂ ਦੇ ਵਿੱਚ ਫਿਰ ਪ੍ਰਚਾਰ ਸ਼ੁਰੂ ਹੋਇਆ। ਫਿਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਜੋ ਅਨੰਦਪੁਰ ਸਾਹਿਬ ਜੀ ਦੀ ਜ਼ਮੀਨ ਖਰੀਦੀ, ਜਿਹੜਾ ਬਿਹਾਰ ਦੇ ਵਿੱਚ ਜਾ ਕੇ ਜ਼ਮੀਨ ਖਰੀਦੀ, ਉਹਨਾਂ ਦਿਨਾਂ 'ਚ ਹਜ਼ੂਰ ਸਾਹਿਬ ਦੇ ਵਿੱਚ ਜ਼ਮੀਨ ਖਰੀਦੀ, ਹਰਿਆਣੇ ਦੇ ਇਲਾਕਿਆਂ ਦੇ ਵਿੱਚ ਜ਼ਮੀਨ ਖਰੀਦੀ, ਰਾਜਸਥਾਨ ਦੇ ਇਲਾਕਿਆਂ ਵਿੱਚ ਵੀ ਮਹਾਰਾਜ ਨੇ ਜ਼ਮੀਨ ਖਰੀਦੀ ਸੀਗੀ ਵੀ ਪੜਾਅ ਲਾਈਏ। ਫਿਰ ਉਹਨਾਂ ਨੇ ਮਾਲਵੇ ਦੇ ਇਲਾਕੇ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ। ਗੁਰੂ ਅਰਜਨ ਦੇਵ ਜੀ ਦਾ ਸਾਡੇ ਇਲਾਕਿਆਂ ਦੇ ਵਿੱਚ ਬੜਾ ਪ੍ਰਚਾਰ ਰਿਹਾ। ਹਿਸਾਰ ਦੇ ਇਲਾਕਿਆਂ ਤੋਂ ਵੀ ਅੱਗੇ ਤੱਕ ਗੁਰੂ ਪਾਤਸ਼ਾਹ ਆਉਂਦੇ ਰਹੇ ਨੇ। ਇੱਥੋਂ ਦਾ ਇਤਿਹਾਸ ਹੈ ਬੀਕਾਨੇਰ ਤੱਕ, ਕਿੱਥੇ ਅੰਮ੍ਰਿਤਸਰ ਹੈ, ਕਿੱਥੇ ਬੀਕਾਨੇਰ ਹੈ, ਸਾਰੇ ਇਲਾਕਿਆਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਪ੍ਰਚਾਰ ਕੀਤਾ, ਬੜਾ ਉਦਮ ਉਹਨਾਂ ਨੇ ਕੀਤਾ। ਸਾਰੇ ਇਲਾਕਿਆਂ ਦੇ ਵਿੱਚ ਦੂਰੋਂ ਦੂਰੋਂ ਮਹਾਰਾਸ਼ਟਰ ਤੱਕ ਜਾ ਕੇ, ਯੂਪੀ ਸਾਈਡ ਜਾ ਕੇ ਉੱਥੋਂ ਗੁਰਮੁਖਾਂ ਭਗਤਾਂ ਪੀਰਾਂ ਦੀ ਸਾਰੀ ਬਾਣੀ ਇਕੱਠੀ ਕਰਵਾਈ, ਬਹੁਤ ਪ੍ਰਚਾਰਕ ਉਹਨਾਂ ਨੇ ਥਾਪੇ। ਪਰ ਉੱਥੇ ਵੀ ਵੇਖੋ ਪਾਤਸ਼ਾਹ ਜੀ ਦਾ ਵਿਰੋਧ ਹੋਇਆ, ਤਾਂ ਉਹ ਇੱਕ ਖੇਡ ਨੂੰ ਸੀਮਿਤ ਕਰਨ ਵਾਸਤੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਪ੍ਰਚਾਰ ਕੀਤਾ। ਪਰ ਦੁਬਿਧਾ ਇੰਨੀ ਵੱਧ ਗਈ ਸੀ ਵੀ ਹਥਿਆਰ ਚੁੱਕਣਾ ਇੱਕ ਹੁਣ ਜ਼ਰੂਰੀ ਹੋ ਗਿਆ ਸੀਗਾ, ਕਿਉਂਕਿ ਗੌਰਮੈਂਟ ਨਾਲ ਸਿੱਧਾ ਮੱਥਾ ਜ਼ਿਆਦਾ, ਗੌਰਮੈਂਟ ਨਾਲ ਟਕਰਾਅ ਜ਼ਿਆਦਾ ਹੋ ਗਿਆ ਸੀਗਾ।
ਗੌਰਮੈਂਟ ਨਾਲ ਤਾਂ ਸ਼ੁਰੂ ਤੋਂ ਰਿਹਾ, ਪਰ ਛੇਵੇਂ ਪਾਤਸ਼ਾਹ ਤੱਕ ਆਉਂਦਿਆਂ ਆਉਂਦਿਆਂ ਕਰੀਬਨ ਸੌ ਸਵਾ ਸੌ ਸਾਲ ਹੋ ਗਏ ਸੀ ਪ੍ਰਚਾਰ ਨੂੰ। ਹੋ ਵੀ ਸੰਗਤ ਵੀ ਬਹੁਤ ਹੋ ਗਈ ਸੀ, ਪਰ ਟਕਰਾਅ ਵੀ ਉੱਧਰੋਂ ਬਹੁਤ ਵੱਧ ਗਿਆ। ਜਦੋਂ ਟਕਰਾਅ ਹੋ ਜਾਂਦਾ, ਫਿਰ ਬ੍ਰਹਮ ਦੀ ਖੇਡ ਜਾਂ ਤਾਂ ਇੱਕ ਪਾਸੇ ਪ੍ਰਚਾਰ ਹੋਵੇ ਤੇ ਜਾਂ ਫਿਰ ਯੁੱਧ ਹੋਣ। ਤਾਂ ਉਹ ਛੇਵੇਂ, ਸੱਤਵੇਂ, ਅੱਠਵੇਂ ਪਾਤਸ਼ਾਹ ਦੇ ਵਕਤ ਮਾਹੌਲ ਜਿਹੜਾ ਕਾਫੀ ਸਖਤ ਹੋ ਗਿਆ, ਫਿਰ ਵੀ ਇੰਨੇ ਮਾਹੌਲ ਦੇ ਵਿੱਚ ਉਹਨਾਂ ਪ੍ਰਚਾਰ ਕੀਤਾ। ਤੇ ਫਿਰ ਉਸ ਤੋਂ ਬਾਅਦ ਦੁਬਿਧਾ ਘਰ ਦੀ ਅਗਾਂਹ ਪਿਛਾਂ ਦੀ ਕਰਦਿਆਂ ਕਰਾਉਂਦਿਆਂ ਨੌਵੇਂ ਪਾਤਸ਼ਾਹ ਤੋਂ ਵੀ ਚਲੋ ਜਿੰਨਾ ਪ੍ਰਚਾਰ ਹੋਇਆ ਕਾਫੀ ਕਰ ਗਏ, ਉਹ ਵੀ ਮਾਝੇ ਦੇ ਇਲਾਕੇ 'ਚ ਕੀਤਾ, ਪਰ ਉਹਨਾਂ ਦਾ ਸਾਡੇ ਇਲਾਕੇ ਨਾਲ ਬੜਾ ਪ੍ਰੇਮ ਸੀ। ਗੁਰੂ ਸਾਹਿਬ ਜੀ ਦੇ ਬਚਨ ਸੀਗੇ, ਜਦੋਂ ਉੱਥੋਂ ਇਲਾਕਾ ਛੱਡਣ ਲੱਗੇ ਨੇ ਤਾਂ ਪਟਿਆਲੇ ਦੀ ਬਜਾਏ ਉਹਨਾਂ ਬਚਨ ਕੀਤੇ ਵੀ ਧਮਤਾਨ ਸਾਹਿਬ, ਜਿਹੜਾ ਇੱਥੇ ਉਸ ਵਕਤ ਇਹਦਾ ਨਾਮ ਮੈਨੂੰ ਵਿਸਰ ਗਿਆ, ਪਟਿਆਲੇ ਦੀ ਬਜਾਏ ਧਮਤਾਨ ਸਾਹਿਬ ਦੇ ਵਿੱਚ ਜਾ ਕੇ ਪੜਾਅ ਲਾਏ ਜਾਣ। ਇੱਥੇ ਹਰਿਆਣੇ ਦੀ ਸੰਗਤ ਸੀ ਜਿਹੜੀ ਉਸ ਵਕਤ ਤਾਂ ਇਹ ਸਾਰਾ ਇੱਕ ਹੀ ਸੀਗਾ, ਪਰ ਇਹ ਇਲਾਕਾ ਸਾਡੇ ਵਾਲੀ ਬੈਲਟ ਜਿਹੜੀ ਸੀਗੀ ਇਹਦੀ ਮੇਰਠ ਦੇ ਨਾਲ ਜਾ ਕੇ ਉਦੋਂ ਜੁੜਦੀ ਸੀਗੀ। ਜਿਵੇਂ ਹੁਣ ਦਿੱਲੀ ਦੇ ਪਾਸੇ ਇਹ ਇਲਾਕਾ ਆ ਗਿਆ, ਤਾਂ ਇਹ ਜਿਹੜੀ ਸਾਡੀ ਰਿਆਸਤ ਸੀਗੀ ਹਰਿਆਣੇ ਤੋਂ ਪਰਲੀ ਪਰਲੀ ਰੋਹਤਕ ਦੀ, ਇਹ ਮੇਰਠ ਦੇ ਨਾਲ ਜਾ ਕੇ ਜੁੜਦੀ ਸੀਗੀ। ਮੇਰਠ ਰਿਆਸਤ ਦੇ ਵਿੱਚ ਜਿਹਦੇ ਵਿੱਚ ਜਮਨਾ ਦਾ ਅਤੇ ਗੰਗਾ ਦਾ ਕੁਛ ਹਿੱਸੇ ਦਾ ਪਾਣੀ ਇਹਨੂੰ ਮਿਲਦਾ ਸੀਗਾ। ਤਾਂ ਇਸ ਇਲਾਕੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਬੜਾ ਕਿਰਪਾ ਕੀਤੀ, ਪਰ ਪਟਿਆਲੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਨਹੀਂ, ਤੁਸੀਂ ਇੱਥੇ ਸਾਡੇ ਇਲਾਕੇ ਜ਼ਿਆਦਾ ਪ੍ਰਚਾਰ ਕਰੋ। ਫਿਰ ਬਹਾਦਰਗੜ੍ਹ ਸਾਹਿਬ ਉਹਨਾਂ ਪ੍ਰਚਾਰ ਕੀਤਾ, ਇਹ ਜਿੱਥੇ ਦੂਖ ਨਿਵਾਰਨ ਸਾਹਿਬ ਨੇ ਲੇਲਾ ਪਿੰਡ ਆ ਕੇ ਉਹਨਾਂ ਨੇ ਪ੍ਰਚਾਰ ਕੀਤਾ, ਮੋਤੀ ਬਾਗ ਸਾਹਿਬ, ਨਾਲ ਨਾਲ ਦੇ ਕਾਫੀ ਇਲਾਕਿਆਂ ਦੇ ਵਿੱਚ ਪ੍ਰਚਾਰ ਹੋਇਆ। ਹੁਣ ਉਹ ਪ੍ਰਚਾਰ ਕਰਦਿਆਂ ਕਰਦਿਆਂ ਫਿਰ ਦਸਵੇਂ ਪਾਤਸ਼ਾਹ ਤੱਕ ਆ ਕੇ ਤਾਂ ਫਿਰ ਬਹੁਤ ਜ਼ਿਆਦਾ ਦੁਬਿਧਾ ਵਧਾ ਦਿੱਤੀ ਮਨਮੁਖਾਂ ਨੇ। ਤਾਂ ਦਸਵੇਂ ਪਾਤਸ਼ਾਹ ਨੇ ਫਿਰ ਚੌਦਾਂ ਜੰਗਾਂ ਲੜੀਆਂ ਨੇ, ਚੌਦਾਂ ਜੰਗਾਂ, ਬਿਆਲੀ ਸਾਲ ਦੀ ਉਮਰ, ਚੌਦਾਂ ਜੰਗਾਂ। ਉਹ ਜੰਗਾਂ ਜਿਹੜੀਆਂ ਉਹਨਾਂ ਦੇ ਆਪ ਦੇ ਵੀ ਬਚਨ ਆਉਂਦੇ ਨੇ ਵੀ ਜਿਹੜੀ ਜੰਗ ਲੜਨੀ ਹੈ ਨਾ, ਇਹ ਬੜੀ ਵੱਡੀ ਤਸ਼ੱਦਦ ਤੇ ਬੜਾ ਵੱਡਾ ਔਖਾ ਹੋ ਕੇ ਜੰਗ ਜਿਹੜੀ ਹੈ ਜਿੱਤੀ ਜਾਂਦੀ ਹੈ, ਸੌਖੀ ਨਹੀਂ ਹੈਗੀ। ਤਾਂ ਉਦੋਂ ਫਿਰ ਪ੍ਰਚਾਰ ਬਹੁਤ ਸੀਮਤ ਹੋਇਆ ਬ੍ਰਹਮ ਗਿਆਨ ਦਾ, ਕਿਉਂਕਿ ਜ਼ਿਆਦਾ ਜੰਗਾਂ ਯੁੱਧਾਂ ਦੇ ਵਿੱਚ ਹੋ ਗਏ, ਫੌਜ ਤਿਆਰ ਕਰਨੀ ਪੈ ਗਈ, ਤੇ ਫਿਰ ਉਹ ਬਹੁਤ ਸੀਮਤ ਪ੍ਰਚਾਰ ਹੋਇਆ। ਪਰ ਕਾਫੀ ਮਹਾਰਾਜ ਨੇ ਕਿਰਪਾ ਕਰ ਦਿੱਤੀ, ਬੀੜਾਂ ਦੀ ਛਪਾਈ ਹੋਈ, ਪੋਥੀਆਂ ਸਾਹਿਬ ਜੀ ਇਕੱਤਰ ਕੀਤੇ, ਔਰ ਬਾਬਾ ਮਨੀ ਸਿੰਘ ਹੁਣਾਂ ਦੀਆਂ ਡਿਊਟੀਆਂ ਲਾ ਕੇ ਮਾਤਾ ਸਾਹਿਬ ਕੌਰ ਜੀ ਦੇ ਅਗਵਾਈ ਦੇ ਵਿੱਚ, ਬਾਬਾ ਦੀਪ ਸਿੰਘ ਹੁਣਾਂ ਜੀ ਦੀ ਅਗਵਾਈ ਦੇ ਵਿੱਚ ਟਕਸਾਲ ਜਦੋਂ ਸ਼ੁਰੂ ਕੀਤੀ ਗਈ, ਕਾਫੀ ਉਹਨਾਂ ਕਿਰਪਾ ਕੀਤੀ। ਪਰ ਉਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਹੁਣੀ ਫਿਰ ਪਹਿਲੋਂ ਮਹਾਰਾਜ ਆਪ ਚਲੇ ਗਏ, ਬਾਬਾ ਮਨੀ ਸਿੰਘ ਜੀ ਹੁਣੀ, ਬਾਬਾ ਦੀਪ ਸਿੰਘ ਜੀ ਹੁਣੀ, ਬਾਬਾ ਬੰਦਾ ਸਿੰਘ ਬਹਾਦਰ ਜੀ ਹੁਣੀ, ਬਾਬਾ ਗੁਰਬਖਸ਼ ਸਿੰਘ ਹੁਣੀ, ਜਦੋਂ ਵੱਡੇ ਵੱਡੇ ਧੁਰੰਦਰ ਜਿਹੜੇ ਸੀਗੇ ਅਕਾਲ ਪੁਰਖ ਦੇ, ਉਹ ਸੱਚ ਵਿੱਚ ਸਮਾਉਣ ਲੱਗੇ ਤੇ ਪਿੱਛੋਂ ਕੰਮ ਫਿਰ ਠੰਡਾ ਪੈਣ ਲੱਗ ਗਿਆ ਸਾਢੇ ਕੁ ਸਤਾਰਾਂ ਸੌ ਤੱਕ। ਤਾਂ ਉਹ ਕੰਮ ਐਸਾ ਠੰਡਾ ਪੈ ਗਿਆ, ਫਿਰ ਮਿਸਲਾਂ ਦੇ ਯੁੱਧ ਚੱਲ ਪਏ। ਮਿਸਲਾਂ ਦੇ ਯੁੱਧ ਚੱਲਦੇ ਚੱਲਦੇ ਪ੍ਰਚਾਰ ਨੂੰ ਕਾਫੀ ਠੱਲ ਪੈ ਗਈ। ਗਾਂਹ ਫਿਰ ਜਿਹੜਾ ਸਮਾਂ ਹੈ ਮਿਸਲਾਂ ਦੇ ਵਿੱਚ, ਜੋ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸੀਗੇ ਉਹਨਾਂ ਦੇ, ਉਹ ਮਿਸਲਾਂ ਦੇ ਵਿੱਚੋਂ ਕਾਇਮ ਹੁੰਦੇ ਹੁੰਦੇ ਉਹ ਫਿਰ ਗਾਂਹ ਆਉਂਦੇ ਆਉਂਦੇ ਪੰਜਾਹ ਕੁ ਸਾਲ ਇਸ ਤਰ੍ਹਾਂ ਜੰਗਾਂ ਜੁੱਧਾਂ ਚੱਲਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ। ਉਹ ਰਾਜ ਤੋਂ ਫਿਰ ਉਹ ਰਾਜ ਜਦੋਂ ਆਇਆ ਉਦੋਂ ਤੱਕ ਬਹੁਤ ਸਾਰੇ ਸਿੰਘ ਸੱਚ ਵਿੱਚ ਸਮਾ ਗਏ, ਕੋਈ ਥੋੜ੍ਹੇ ਮੋਟੇ, ਕੋਈ ਇੱਕਾ ਦੁੱਕਾ ਜਿਹੜੀ ਕੋਈ ਸੁਣ ਸੁਣਾ ਕੇ ਗੱਲ ਚੱਲਦੀ ਸੀ। ਫਿਰ ਉਹਨਾਂ ਦੇ ਰਾਜ ਵਿੱਚ ਸਮਾਜਿਕ ਰਾਜ ਹੋਇਆ, ਨਿਹਚਲ ਰਾਜ ਜਿਹੜਾ ਸੀਗਾ ਉਹ ਬਹੁਤ ਘੱਟ ਸੀ।
ਜਥੇਦਾਰ ਸਾਹਿਬ ਬੜੀ ਚੜ੍ਹਦੀ ਕਲਾ ਵਾਲੇ ਉਸ ਵਕਤ ਸੀਗੇ, ਨਾਮ ਦੀ ਕਹਾਣੀ ਚੱਲਦੀ ਸੀਗੀ, ਪਰ ਜਿਹੜਾ ਫਿਰ ਦੁਨਿਆਵੀ ਰਾਜ ਔਰ ਅੰਗਰੇਜ਼ਾਂ ਦਾ ਰਾਜ, ਉੱਧਰੋਂ ਪਟਿਆਲੇ ਵਾਲਿਆਂ ਦਾ ਰਾਜ, ਅਤੇ ਇਹਨਾਂ ਦੀ ਦੁਬਿਧਾ ਪੈ ਗਈ। ਮਹਾਰਾਜਾ ਰਣਜੀਤ ਸਿੰਘ ਹੁਣੀ ਪਟਿਆਲੇ ਵਾਲੇ ਰਾਜੇ, ਉੱਧਰੋਂ ਅੰਗਰੇਜ਼ ਹੋ ਗਏ, ਫਿਰ ਇਹ ਸਾਰੀ ਉਮਰ ਪੰਜਾਹ ਸਾਲ ਸੱਠ ਸਾਲ ਇਹਨਾਂ ਕਰਕੇ ਵੇਖਿਆ। ਤਾਂ ਉਹ ਫਿਰ ਜਿਹੜੀ ਕੋਈ ਮਾੜੀ ਮੋਟੀ ਚੜ੍ਹਦੀ ਕਲਾ ਹੈਗੀ ਸੀ, ਉਹ ਅਠਾਰਾਂ ਸੌ ਪੰਜਾਹ ਦੇ ਵਿੱਚ ਆ ਕੇ ਸਾਰੀ ਟੁੱਟ ਗਈ। ਜਦੋਂ ਬਾਬਾ ਜੀ ਗਏ, ਮਹਾਰਾਜਾ ਸਾਹਿਬ ਗਏ, ਅਠਾਰਾਂ ਸੌ ਪੰਜਾਹ ਤੋਂ ਬਾਅਦ ਅੰਗਰੇਜ਼ ਨੇ ਫਿਰ ਹੌਲੀ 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 ਜੋ ਪ੍ਰਚਾਰ ਦੀ ਸ਼ੌਹ ਸੀ ਉਹਨੂੰ ਕਵਰ ਕਰਦਿਆਂ ਲੱਗੇ। ਫਿਰ ਉਹਨਾਂ ਨੇ ਜਦੋਂ ਤੋੜ ਭੰਨ ਸ਼ੁਰੂ ਕੀਤੀ ਅਠਾਰਾਂ ਸੌ ਬਿਆਸੀ ਦੇ ਵਿੱਚ, ਸਭ ਤੋਂ ਵੱਡੀ ਜਿਹੜੀ ਦੁਬਿਧਾ ਪਾਈ ਪੰਜਾਬ ਦੇ ਨਾਲੋਂ ਅਫਗਾਨ ਦਾ ਇਲਾਕਾ ਵੱਖਰਾ ਕੀਤਾ, ਕਿਉਂਕਿ ਅਫਗਾਨ ਦੇ ਵਿੱਚ ਤਜਾਕਿਸਤਾਨ, ਅਫਗਾਨਿਸਤਾਨ, ਇਸ ਇਲਾਕੇ ਦੇ ਵਿੱਚ ਆਪਣਾ ਬਹੁਤ ਵੱਡਾ ਪ੍ਰਚਾਰ ਸੀਗਾ, ਗੁਰੂ ਸਾਹਿਬਾਨਾਂ ਦੇ ਨਾਲ ਬਹੁਤ ਸੰਗਤ ਜੁੜੀ ਸੀ। ਫਿਰ ਤੁਸੀਂ ਵੇਖ ਹੀ ਰਹੇ ਹੋ ਅਠਾਰਾਂ ਸੌ ਬਿਆਸੀ 'ਚ ਅਫਗਾਨ ਦਾ ਕਿੰਨਾ ਵੱਖ ਵੱਡਾ ਇਲਾਕਾ ਕੀਤਾ। ਫਿਰ ਗਾਂਹ ਉਹਨਾਂ ਨੇ ਆਪਦੇ ਬਸ਼ਿੰਦੇ ਤਿਆਰ ਕਰਕੇ ਪੂਰਾ ਕਵਰ ਕਰ ਗਏ, ਪਟਿਆਲੇ ਵਾਲੀ ਰਿਆਸਤ ਨੂੰ ਵਿੱਚ ਲੈ ਲਿਆ, ਉਹਨਾਂ ਨੂੰ ਨਾਲ ਲਾ ਲਿਆ। ਕਰਦੇ ਕਰਦੇ ਫਿਰ ਆਪਣੀ ਉੱਨੀ ਸੌ ਉਥੇ ਜਿਹੜੇ ਧਰਮ ਯੁੱਧ ਮੋਰਚੇ ਲੱਗਣੇ ਸ਼ੁਰੂ ਹੋ ਗਏ। ਤਾਂ ਫਿਰ ਜਿਹੜੀ ਚੌਥੇ ਪਦ ਦੀ ਖੇਡ ਸੀ ਇਹ ਗੁਪਤ ਹੋ ਗਈ। ਦੁਨਿਆਵੀ ਤੌਰ 'ਤੇ ਸਿਮਰਨ, ਦੁਨਿਆਵੀ ਤੌਰ 'ਤੇ ਯੁੱਧ ਮੋਰਚੇ, ਜਿਹੜੀ ਸਿੰਘ ਸਭਾ ਲਹਿਰ ਹੈ, ਕੂਕਾ ਲਹਿਰ ਹੈ, ਚਾਬੀਆਂ ਵਾਲਾ ਮੋਰਚਾ ਹੈ, ਹੋਰ ਫਿਰ ਸ਼੍ਰੋਮਣੀ ਕਮੇਟੀ ਦੀਆਂ ਲਹਿਰਾਂ ਹੈ, ਇਹ ਉੱਨੀ ਸੌ ਵੀਹ ਤੱਕ ਆ ਕੇ ਫਿਰ ਇਹ ਚੱਲੀਆਂ। ਉੱਨੀ ਸੌ ਵੀਹ ਦੇ ਵਿੱਚ ਆ ਕੇ ਫਿਰ ਪਹਿਲੀ ਪ੍ਰੈਸ ਲੱਗੀ ਹੈ, ਜਿਹਦੇ ਵਿੱਚ ਉੱਨੀ ਸੌ ਵੀਹ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਸਰੂਪ ਜਿਹੜਾ ਹੈ ਉਹ ਮਸ਼ੀਨੀ ਉਹਦੇ ਉੱਪਰ ਛਪਿਆ। ਪਹਿਲੋਂ ਹੱਥਾਂ ਨਾਲ ਬੀੜਾਂ ਲਿਖੀਆਂ ਜਾਂਦੀਆਂ ਸੀ। ਉੱਨੀ ਸੌ ਵੀਹ 'ਚ ਆ ਕੇ ਜਿਹੜੀ ਪ੍ਰੈਸ ਲਾਈ ਹੈ, ਜਿਹੜਾ ਸ਼੍ਰੋਮਣੀ ਕਮੇਟੀ ਵਾਲਾ ਮੋਰਚਾ ਲੱਗਾ ਸੀਗਾ, ਅਕਾਲੀ ਦਲ ਲਹਿਰ ਦਾ ਲੱਗਿਆ ਸੀ। ਫਿਰ ਕਰਦੇ ਕਰਦੇ ਉਸ ਤੋਂ ਗਾਂਹ ਤਾਂ ਫਿਰ ਤੁਸੀਂ ਹੁਣ ਉਸ ਉਮਰ ਦੇ ਤਾਂ ਇੱਥੇ ਬੈਠੇ ਹੋਣਗੇ, ਉੱਥੋਂ ਪਹੁੰਚਿਆ ਫਿਰ ਗਾਂਹ ਪੰਜਾਬ ਵੰਡਿਆ ਗਿਆ, ਹਿੱਸਿਆਂ 'ਚ ਵੰਡਤਾ, ਪੰਜਾਬ ਨੂੰ ਹਰਿਆਣੇ 'ਚ ਵੰਡਤਾ। ਕਰਦੇ ਕਰਦੇ ਅਸੀਂ ਅੱਜ ਇੱਥੋਂ ਤੱਕ ਪਹੁੰਚ ਗਏ ਹਾਂ। ਜਿਹੜੀ ਮੋਟੀ ਖੇਡ ਸੀਗੀ ਉਹ ਸਾਢੇ ਸਤਾਰਾਂ ਸੌ ਸਤਾਰਾਂ ਸੌ ਸੱਠ ਤੱਕ ਸੀਗੀ। ਹੁਣ ਅੱਜ ਉਹਨੂੰ ਕਿੰਨੇ ਸਾਲ ਹੋ ਗਏ ਅਤੇ ਆਪਾਂ ਹਿਸਾਬ ਲਾਈਏ ਕਰੀਬਨ ਢਾਈ ਸੌ ਸਾਲ ਹੋ ਗਏ। ਉਨੀ ਚੜ੍ਹਦੀ ਕਲਾ ਦੇ ਵਿੱਚ ਪ੍ਰਚਾਰ ਫਿਰ ਨਹੀਂ ਹੋਇਆ। ਪ੍ਰਚਾਰ ਹੁੰਦਾ ਰਿਹਾ, ਗੁਰੂਦੁਆਰਿਆਂ ਦੀ ਸਾਂਭ ਸੰਭਾਲ ਹੁੰਦੀ ਰਹੀ, ਗੁਰਬਾਣੀ ਦੀ ਵੀ ਹੁੰਦੀ, ਪਰ ਜਿਹੜੀ ਬ੍ਰਹਮ ਦੀ ਖੇਡ ਸੀਗੀ ਉਹ ਦੁਬਾਰਾ ਸਤਿਗੁਰੂ ਜੀ ਨੇ ਫਿਰ ਕਿਰਪਾ ਕੀਤੀ, ਜੋ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਨੇ ਆ ਕੇ ਨਾਮ ਸੱਚ ਦਾ ਫਿਰ ਪੂਰਾ ਝੰਡਾ ਗੱਡਿਆ। ਇਹਨਾਂ ਦਾ ਵੀ ਫਿਰ ਜੀਵਨ ਜਿਹੜਾ ਅਠੱਤਰ ਦੇ ਵਿੱਚ ਕਾਂਡ ਹੋਇਆ, ਉਹਦੇ ਵਿੱਚ ਵੀ ਤੀਹ ਪੈਂਤੀ ਸਾਲ ਇਹਨਾਂ ਦੇ ਵੀ ਵਿੱਚ ਕਾਫੀ ਸਮਾਂ ਇਹ ਉਲਝ ਗਏ, ਕਾਲ ਨੇ ਇਹਨਾਂ ਦੇ ਉੱਪਰ ਵੀ ਮੋਰਚੇ ਲਵਾ ਦਿੱਤੇ। ਤਾਂ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਆ ਕੇ ਇਹ ਫਿਰ ਦੁਬਾਰਾ ਪ੍ਰਚਾਰ ਨਿਧਾਨ ਦਾ, ਇਹ ਨਹੀਂ ਆਪਾਂ ਕਹਿੰਦੇ ਵੀ ਪਹਿਲਾਂ ਪ੍ਰਚਾਰ ਨਹੀਂ, ਜਿਹੜਾ ਨਾਮ ਦਾ ਚੌਥੇ ਪਦ ਦਾ ਅਨਹਦ ਬਾਣੀ ਦਾ ਪ੍ਰਚਾਰ ਹੈ, ਇਹ ਛਿਆਨਵੇਂ ਤੋਂ ਸ਼ੁਰੂ ਹੋਇਆ। ਫਿਰ ਜਦੋਂ ਸਿਮਰਨ ਕਰਾਇਆ ਤੇ ਤਾਂ ਫਿਰ ਮਨਮੁਖਾਂ ਦੇ ਮੋਰਚੇ ਲੱਗ ਗਏ ਵੀ ਇਹ ਸਿਮਰਨ ਚਾਰ ਭਾਗਾਂ 'ਚ ਤੋੜ ਕੇ ਕਰਾਉਂਦਾ ਹੈ, ਦੋ ਭਾਗਾਂ 'ਚ ਕਰਾਉਂਦਾ ਹੈ, ਜੋਗੀਆਂ ਵਾਲਾ ਕੰਮ ਕਰਦਾ ਹੈ, ਆਹ ਕਰਦਾ ਹੈ, ਉਹ ਕਰਦਾ ਹੈ, ਉਹਦੇ ਉਹਦੇ 'ਤੇ ਮੋਰਚੇ ਲਾਉਣ ਲੱਗ ਪਏ। ਤਾਂ ਕਿਉਂਕਿ ਜੀਵਾਂ ਦੇ ਵਿੱਚ ਅਗਿਆਨਤਾ ਇੰਨੀ ਹੈ ਵੀ ਜੇ ਸਿਮਰਨ ਕਰਾਇਆ ਉਹਨੂੰ ਜੋਗੀ ਕਹਿਣ ਲੱਗ ਪੈਣਾ, ਜੇ ਵਾਹਿਗੁਰੂ ਵਾਹਿਗੁਰੂ ਉਹ ਤਾਂ ਕਰਾਉਂਦੇ ਵੀ ਇਹਨਾਂ ਦੇ ਫੁਰਨੇ ਛੇਤੀ ਰੁਕਣ, ਉਹ ਕਹਿੰਦੇ ਇਹ ਭਾਗਾਂ 'ਚ ਤੋੜੀ ਜਾਂਦਾ। ਸਵਾਸ ਗਰਾਸ ਕਰਾਇਆ ਤਾਂ ਕਹਿ ਦਿੱਤਾ ਇਹਨੇ ਸਿਮਰਨ ਨੂੰ ਅੱਧੋ ਅੱਧ ਕਰ ਦਿੱਤਾ।
ਉਹ ਕਰਦਿਆਂ ਕਰਦਿਆਂ ਖੇਡ ਚੱਲੀ ਤੇ ਆ ਤੁਹਾਡੇ ਵਰਗੇ ਹੁਣ ਗੁਰਮੁਖ ਉੱਠ ਪਏ ਨੇ। ਤੇ ਇਹਨਾਂ ਨੇ ਫਿਰ ਹੁਣ ਆਖਿਆ ਵੀ ਜਿਵੇਂ ਮਰਜ਼ੀ ਸਮਝ ਆ ਗਈ ਨਾ ਕਹਾਣੀ, ਕਿਉਂਕਿ ਅੰਮ੍ਰਿਤ ਚੱਲ ਪਿਆ ਕਈਆਂ ਦੇ ਅੰਦਰ, ਨਾਦ ਚੱਲ ਪਿਆ ਕਈਆਂ ਅੰਦਰ, ਅਨਹਦ ਬਾਣੀ ਚੱਲ ਪਈ ਕਈਆਂ ਦੇ ਅੰਦਰ। ਤੇ ਹੁਣ ਦੁਬਾਰੇ ਆਪਾਂ ਚੜ੍ਹਦੀ ਕਲਾ ਕਰ ਦੇਣੀ ਹੈ। ਹੁਣ ਤਾਂ ਸਮਾਂ ਵੀ ਆਪਣੇ ਹੱਥ ਹੈ, ਅਸਥਾਨ ਵੀ ਆਪਣੇ ਹੱਥ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਦੀ ਪਹਿਲਾਂ ਬੜੀ ਦਿੱਕਤ ਆਉਂਦੀ ਸੀ ਵੀ ਹੱਥ ਨਾਲ ਲਿਖਣੀਆਂ ਪੈਂਦੀਆਂ ਸੀ। ਹੁਣ ਤਾਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਘਰ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪਹੁੰਚ ਚੁੱਕੀ ਹੈ, ਸ਼ੁੱਧ ਛਪਾਈ ਹੈ। ਦੂਜਾ ਮੋਬਾਇਲ ਦੀ ਆਪਾਂ ਨੂੰ ਸਹੂਲਤ ਦੇ ਦਿੱਤੀ ਸਤਿਗੁਰੂ ਜੀ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਕਿਤੇ ਦੀ ਕਿਤੇ ਗੱਲ ਪਹੁੰਚ ਜਾਂਦੀ। ਤੇ ਉਦੋਂ ਸਾਡੇ ਬਾਬੇ ਦਾਦੇ ਸੀ ਜਿਹੜੇ, ਉਹ ਤਾਂ ਘੋੜਿਆਂ 'ਤੇ ਪ੍ਰਚਾਰ ਕਰਦੇ ਸੀ ਔਖੇ ਸੌਖੇ ਬਿਨਾਂ ਬਿਜਲੀ ਤੋਂ। ਹਾਂਜੀ, ਅੱਜ ਅਸੀਂ ਕਹਿੰਦੇ ਹਾਂ ਜੀ ਉੱਥੇ ਬਾਬਾ ਜੀ ਦੇ ਕੋਲ ਜਾਣਾ ਤੇ ਉੱਥੇ ਕਮਰੇ ਨਾਲ ਅਟੈਚ ਵਾਸ਼ਰੂਮ ਮਿਲੇਗਾ। ਤੇ ਉਦੋਂ ਤਾਂ ਉਹ ਕਿਹੜੇ ਵਾਸ਼ਰੂਮ ਸੀ, ਤੇ ਰਾਤ ਨੂੰ ਘੋੜਿਆਂ 'ਤੇ ਸੌਂ ਜਾਂਦੇ ਸੀ ਤੇ ਸਵੇਰੇ ਪਰੌਂਠੇ ਵੀ ਖਾਂਦੇ ਹੀ ਹੋਣੇ ਆ ਉਦੋਂ। ਜਿਵੇਂ ਹੁਣ ਅਸੀਂ ਕਹਿੰਦੇ ਹਾਂ ਪਰੌਂਠੇ ਥੋੜ੍ਹੇ ਜਿਹੇ ਹੋ ਜਾਣ, ਥੋੜ੍ਹਾ ਜਿਹਾ ਗਲਾ ਤਰ ਕਰਨ ਵਾਸਤੇ ਕੋਈ ਆਈਟਮ ਹੋ ਜਾਏ। ਤੇ ਜਿਹੜੇ ਸਾਡੇ ਬਾਬੇ ਦਾਦੇ ਸੀ ਉਹ ਗਲੇ ਨਹੀਂ ਤਰ ਕਰਦੇ ਹੁੰਦੇ। ਉਹਨਾਂ ਵੇਖੋ, ਉਹਨਾਂ ਚੌਦਾਂ ਜੰਗਾਂ ਜਿੱਤੀਆਂ ਨੇ, ਵਿੱਚੇ ਮਾਈਆਂ ਸੀ, ਵਿੱਚੇ ਬੱਚੇ ਸੀ, ਚੜ੍ਹਦੀ ਕਲਾ ਦੇ ਵਿੱਚ ਘੋੜਿਆਂ 'ਤੇ ਰਾਤਾਂ ਕੱਟ ਕੇ ਤੇ ਸਵੇਰ ਨੂੰ ਉਹ ਚਾਹ ਨਹੀਂ ਵੇਖਦੇ ਵੀ ਕਿੰਨੇ ਵਜੇ ਮਿਲੇਗੀ, ਤੇ ਸਵੇਰ ਨੂੰ ਐ ਤੀਰ ਖਿੱਚੇ ਹੁੰਦੇ ਸੀ ਕਿ ਸਾਹਮਣੇ ਫੌਜਾਂ ਦੇ ਵਿੱਚ ਚਲੋ ਜੀ ਕਰੋ ਤਿਆਰੀ। ਨਾ ਉਦੋਂ ਬਿਜਲੀ ਸੀ, ਨਾ ਉਦੋਂ ਕੋਈ ਮੋਬਾਇਲ ਸੀ, ਨਾ ਉਦੋਂ ਕੋਈ ਸਾਧਨ ਸੀਗੇ। ਉਹਨਾਂ ਕੋਲ ਤਾਂ ਕਿਰਪਾਨਾਂ ਸੀ, ਨੇਜੇ ਸੀ, ਬਰਛੇ ਸੀ, ਭਾਲੇ ਸੀ, ਖੰਡੇ ਸੀ, ਜਿਨ੍ਹਾਂ ਦੇ ਨਾਲ ਉਹਨਾਂ ਨੇ ਅੱਸੀ ਅੱਸੀ ਨੱਬੇ ਨੱਬੇ ਕਿਲੋ ਦੇ, ਡੇਢ ਡੇਢ ਕੁਇੰਟਲ ਦੇ ਵਜ਼ਨਾਂ ਦੇ ਭਾਰ ਚੱਕ ਕੇ ਤੇ ਉਹਨਾਂ ਧਰਮ ਪ੍ਰਗਟ ਕੀਤਾ ਸੀ। ਤੇ ਅੱਜ ਉਹਨਾਂ ਦੀ ਕਮਾਈ ਅਸੀਂ ਖਾਂਦੇ ਪਏ ਹਾਂ। ਆਹ ਗੱਡੀਆਂ ਕਾਰਾਂ ਸਾਰੀਆਂ ਉਹਨਾਂ ਦੀਆਂ ਨੇ। ਜੇ ਉਦੋਂ ਡਾਫ ਨਾ ਲਾਉਂਦੇ ਤੇ ਅੱਜ ਇੱਥੇ ਸੰਸਾਰ ਵਿੱਚ ਪਤਾ ਨਹੀਂ ਕੀ ਬਣੀ ਹੋਣੀ ਸੀ। ਸਾਰੀ ਉਹਨਾਂ ਦੀ ਕਮਾਈ, ਬਾਬਾ ਦੀਪ ਸਿੰਘ ਹੁਣਾਂ ਦੀ ਕਮਾਈ ਹੈ, ਦਸਵੇਂ ਪਾਤਸ਼ਾਹ ਦੀ ਕਮਾਈ, ਪਹਿਲੇ ਪਾਤਸ਼ਾਹ ਦੀ ਕਮਾਈ, ਏਡੇ ਏਡੇ ਸਥਾਨ ਬਣੇ ਪਏ ਨੇ। ਤੇ ਉਹਨਾਂ ਨੂੰ ਹੁਣ ਹੁਣ ਆਪਣੇ ਉੱਪਰ ਹੈ, ਉਹਨਾਂ ਨੇ ਜੋ ਕੀਤਾ ਸੀ ਉਦੋਂ ਜਾਂ ਉਹ ਜਿੰਨਾ ਵੀ ਕਰ ਗਏ, ਹੁਣ ਆਪਣੇ ਉੱਪਰ ਹੈ। ਆਪਾਂ ਆਪਣੇ ਬਾਪ ਦਾਦਿਆਂ ਦੀ ਗੱਲ ਸਾਰਿਆਂ ਨੂੰ ਪਹੁੰਚਾਈਏ, ਕਿਉਂਕਿ ਕਾਲ ਨੇ ਤਾਂ ਇਹ ਕਹਿ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ, ਹਿੰਦੂਆਂ ਦੇ ਤਾਂ ਵੱਖਰੇ ਗ੍ਰੰਥ ਨੇ। ਹਿੰਦੂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਹੀ ਨਾ ਵੀ ਇਹ ਤਾਂ ਸਿੱਖਾਂ ਦਾ। ਸਿੱਖ ਕੌਣ ਹੈ? ਗੁਰਮੁਖ ਸਿੱਖ ਹੈ। ਸਾਰਾ ਨੌ ਅੱਠ ਨੌ ਸੌ ਕਰੋੜ ਆਬਾਦੀ ਸਾਰੀ ਸਿੱਖ ਹੈ। ਸਿੱਖ ਕੌਣ ਹੁੰਦਾ ਹੈ? ਜੋ ਅਕਾਲ ਦਾ ਬੱਚਾ ਹੈ, ਅਕਾਲ ਦੀ ਰਿਆਸਤ ਨੂੰ ਮੰਨਦਾ ਹੈ, ਉਸ ਤੋਂ ਇਲਾਵਾ ਕਿਸੇ ਦੀ ਨਹੀਂ ਪੂਜਾ ਕਰਦਾ। ਸਾਰੇ ਸਿੱਖ ਹਾਂ ਆਪਾਂ। ਇੱਥੇ ਹਿੰਦੂ ਮੁਸਲਮਾਨ ਦਾ ਜਾਂ ਉੱਚੀ ਨੀਵੀਂ ਜਾਤ ਦਾ ਕਿਹੜਾ ਮਕਸਦ ਰਹਿ ਗਿਆ? ਤੇ ਅਕਾਲ ਨੇ ਦੁਬਿਧਾ ਪਾਤੀ ਹੈ। ਝੂਠ ਦੇ ਰਾਜਿਆਂ ਨੇ ਜਿਵੇਂ ਉਦੋਂ ਵਿਉਂਤਾਂ ਬਣਾ ਕੇ ਇਸ ਪ੍ਰਚਾਰ ਨੂੰ ਰੋਕਣ ਦੇ ਲਈ ਕੀਤਾ, ਇਹ ਉਹਨਾਂ ਦਾ ਖੇਲ ਹੈ। ਤੇ ਹੁਣ ਆਪਾਂ ਸਾਰਿਆਂ ਨੂੰ ਜਗਾਉਣਾ ਹੈ। ਸਾਡੇ ਕੋਲ ਚੰਗਾ ਹੁਣ ਮਹਾਰਾਜ ਦੀ ਕਿਰਪਾ ਸਦਕਾ ਪੈਸਾ, ਧਨ, ਮਾਲ, ਸਹੂਲਤਾਂ ਨੇ। ਜਹਾਜ਼ਾਂ 'ਤੇ ਅਸੀਂ ਚੜ੍ਹ ਕੇ ਤੇ ਕਿਤੇ ਦੀ ਕਿਤੇ ਉਤਰ ਜਾਂਦੇ ਹਾਂ। ਆ ਬਾਰਾਂ ਤਰੀਕ ਨੂੰ ਅਸੀਂ ਗਏ ਹਾਂ, ਚਾਰ ਦੇਸ਼ ਘੁੰਮ ਕੇ ਬਾਈ ਤਰੀਕ ਨੂੰ ਇੱਥੇ ਪੁੱਠੇ ਆ ਗਏ ਹਾਂ। ਇੰਨੀ ਸਹੂਲਤ ਹੋਈ ਪਈ ਹੈ। ਤੇ ਚਾਰ ਦੇਸ਼ਾਂ ਦਾ ਗੇੜਾ ਕੱਢ ਕੇ ਤੇ ਮੁੜ ਕੇ ਇੱਥੇ ਆ ਕੇ ਤੇ ਸਵੇਰੇ ਬੰਦਾ ਤੁਰਦਾ ਅੰਮ੍ਰਿਤਸਰੋਂ ਤੇ ਦੋ ਘੰਟੇ ਸਿਮਰਨ ਲਾ ਕੇ ਸ਼ਾਮ ਨੂੰ ਅੰਮ੍ਰਿਤਸਰ ਪੁੱਠਾ ਚਲਾ ਜਾਂਦਾ ਹੈ। ਹਜੇ ਵੀ ਅਸੀਂ ਕਹੀਏ ਵੀ ਸਾਡੇ ਤੋਂ ਤਾਂ ਨਹੀਂ ਹੁੰਦਾ ਜੀ ਕੁਛ, ਮਹਾਰਾਜ ਹੁਣਾਂ ਨੇ ਕਰਤਾ ਜਿਹੜਾ ਕਰਤਾ, ਬਹੁਤ ਮਾੜੀ ਗੱਲ ਹੈ। ਇਹਦਾ।